Khanna ਦੀ ਟ੍ਰੈਫਿਕ ਪੁਲਿਸ ਅ, ਨੇ ਬਹੁਤ ਵਧੀਆ ਕੰਮ ਕੀਤਾ ਹੈ, ਜਿਨ੍ਹਾਂ ਦਾ ਪੂਰਾ supervision S P P B I, D S P traffic ਤੇ ਡੀਐਸਪੀ ਹੈੱਡਕੁਆਟਰ ਕਰ ਰਹੇ ਸੀ।
ਮਾਨਯੋਗ ਐਸਐਸਪੀ ਸਾਹਿਬ ਕੇ ਦਿਸ਼ਾ ਨਿਰਦੇਸ਼ ਤੋਂ ਜਿਹੜੇ ਟ੍ਰੈਫਿਕ ਦਾ ਅਭਿਆਨ ਚਲਾਇਆ ਗਿਆ ਸੀਗਾ, ਉਸ ਦੇ ਦੌਰਾਨ ਸਾਨੂੰ ਇੱਕ ਪ੍ਰਾਈਵੇਟ ਫਰਮ ਤੋਂ ਆਪਣੇ ਗੁੱਡੂ ਜੀ, ਉਹਨਾਂ ਨੇ ਸਾਡੀ ਕਾਫੀ ਮਦਦ ਕੀਤੀ ਵੀ ਜਿੰਨੇ ਵੀ ਡਿਵਾਈਡਰ ਲੱਗੇ ਨੇ, ਸਾਈਨ ਬੋਰਡ ਲਗਾਏ ਨੇ।
Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਹਾਂਜੀ, ਅੱਜ ਅ, ਅਸੀਂ ਸਾਰੇ ਕੇ ਸਾਰੇ ਅੱਜ ਮੀਡੀਆ ਸਾਥੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ Khanna ਦੀ ਟ੍ਰੈਫਿਕ ਪੁਲਿਸ ਅ, ਨੇ ਬਹੁਤ ਵਧੀਆ ਕੰਮ ਕੀਤਾ ਹੈ, ਜਿਨ੍ਹਾਂ ਦਾ ਪੂਰਾ supervision S P P B I, D S P traffic ਤੇ ਡੀਐਸਪੀ ਹੈੱਡਕੁਆਟਰ ਕਰ ਰਹੇ ਸੀਗੇ, ਇਹਨਾਂ ਦੇ ਨਾਲ ਪੂਰੀ ਟ੍ਰੈਫਿਕ ਵਿੰਗ। ਜਿੰਨੇ ਵੀ ਸਾਡੇ ਚੌਂਕ ਹੈ Khanna ਸ਼ਹਿਰ ਦੇ, ਉੱਥੇ ਕਿਉਂਕਿ ਜੀਟੀ ਰੋਡ ਦੇ ਉੱਪਰ ਟ੍ਰੈਫਿਕ ਆ ਕੇ ਮਰਜ ਹੁੰਦੀ ਹੈ ਤੇ ਆ- ਇੱਥੇ ਟ੍ਰੈਫਿਕ ਜਦੋਂ ਮਰਜ ਹੁੰਦੀ ਹੈ ਤਾਂ ਉੱਥੇ ਟ੍ਰੈਫਿਕ ਜੈਮ ਵਗੈਰਾ ਦਾ ਇਸ਼ੂ ਰਹਿੰਦਾ ਸੀਗਾ। ਤੇ ਅ, ਸਾ- ਅ, ਅੱਜ ਅਸੀਂ ਗਣੇਸ਼ ਐਡੀਬਲ ਜੋ ਗਰੁੱਪ ਹੈ, ਉਹਨਾਂ ਦੀ ਕਰਟਸੀ ਸੀਐਸਆਰ ਇਨੀਸ਼ੀਏਟਿਵ ਦੇ ਅੰਡਰ ਉਹਨਾਂ ਨੇ ਟ੍ਰੈਫਿਕ ਪੁਲਿਸ ਦੀ ਮਦਦ ਕੀਤੀ ਹੈਗੀ ਤੇ ਜਿੰਨੇ ਵੀ ਚੌਂਕ ਹੈ, ਇੱਥੇ ਟ੍ਰੈਫਿਕ ਨੂੰ ਡਿਵਾਈਡ ਕਰਨ ਦੇ ਲਈ ਇੱਥੇ ਪਰਮਨੈਂਟ ਡਿਵਾਈਡਰਸ ਜੋ ਲਾਏ ਗਏ ਹੈ, ਰਿਫਲੈਕਟਿਵ ਰਿਫਲੈਕਟਿਵ ਉਹਨਾਂ ਦੇ ਉੱਪਰ ਪੇਂਟ ਕੀਤਾ ਗਿਆ ਹੈ ਤੇ ਸਾਈਨ ਬੋਰਡਸ ਵਗੈਰਾ ਉਹਨਾਂ ਨੇ ਲਵਾਏ ਹੈ, ਸੋ that ਜੋ ਟ੍ਰੈਫਿਕ ਮਰਜ ਹੋਣ ਕਰਕੇ ਜੋ ਇੱਕ ਐਕਸੀਡੈਂਟ ਹੋਣ ਦੀ ਇੱਕ ਅ, ਉਹ ਅ, ਅੰਦੇਸ਼ਾ ਰਹਿੰਦਾ ਹੈਗਾ, ਇੱਕ ਬਣਿਆ ਰਹਿੰਦਾ ਹੈਗਾ, ਇੱਕ ਪੋਟੈਂਸ਼ੀਅਲ ਇਨ ਜਗ੍ਹਾ ਦਾ ਸੀਗਾ, ਉਹਨੂੰ ਕਵਰ ਕਰਦੇ ਹੋਏ ਅੱਜ ਅੱਜ ਸਾਰੇ ਕੇ ਸਾਰੇ ਚੌਕਸ ਨੂੰ ਕਵਰ ਕੀਤਾ ਹੈ ਤੇ ਬਹੁਤ ਵਧੀਆ ਟ੍ਰੈਫਿਕ ਪੁਲਿਸ ਦਾ ਇਹ ਇਨੀਸ਼ੀਏਟਿਵ I think ਰਹੇਗਾ। Khanna ਨਿਵਾਸੀਆਂ ਨੂੰ ਇਸ ਚੀਜ਼ ਦਾ ਬੜਾ ਬੈਨੀਫਿਟ ਹੋਏਗਾ। ਇਸ ਤੋਂ ਪਹਿਲਾਂ ਵੀ ਅ, ਅਸੀਂ ਪਹਿਲਾਂ ਇੱਕ ਰਿਮੂਵੇਬਲ ਲਾਈਕ ਬੋਰਡਸ ਤੇ ਉਹ ਲਾ ਕੇ ਅ, ਜੋ ਕੋਨਸ ਹੁੰਦੇ ਆ, ਉਹਨਾਂ ਦੇ ਰਾਹੀਂ ਅਸੀਂ ਇਸ ਚੀਜ਼ ਨੂੰ ਚੈੱਕ ਵੀ ਕਰ ਚੁੱਕੇ ਸੀਗੇ ਤੇ ਬਹੁਤ ਹੀ ਇਹਨੇ ਅ, ਇੱਕ ਪੋਜ਼ਿਟਿਵ ਤਰੀਕੇ ਨਾਲ ਟ੍ਰੈਫਿਕ ਨੂੰ ਆਰਗੇਨਾਈਜ਼ ਤੇ ਟ੍ਰੈਫਿਕ ਦੀ ਜੋ ਮਰਜਿੰਗ ਵਾਲੀ ਜੋ ਇਸ਼ੂ ਸੀਗਾ, ਉਹਨੂੰ ਸੋਲਵ ਕੀਤਾ ਸੀਗਾ। ਹੁਣ ਇਹਨੂੰ ਪਰਮਨੈਂਟ ਕਰਤਾ ਗਿਆ ਹੈਗਾ ਤੇ ਗਣੇਸ਼ ਐਡੀਬਲ ਗਰੁੱਪ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਕਿ ਉਹਨਾਂ ਨੇ ਸੀਐਸਆਰ ਇਨੀਸ਼ੀਏਟਿਵ ਦੇ ਅੰਦਰ ਅ, Khanna ਪੁਲਿਸ ਦੀ ਮਦਦ ਕੀਤੀ ਹੈ ਤੇ Khanna ਨਿਵਾਸੀਆਂ ਨੂੰ ਇਸ ਚੀਜ਼ ਦਾ ਅ, ਮੈਨੂੰ ਅੰਦਰੋਂ ਲੱਗਦਾ ਕਿ ਬਹੁਤ ਬੈਨੀਫਿਟ ਹੋਏਗਾ।
ਮਾਨਯੋਗ ਐੱਸ.ਐੱਸ.ਪੀ ਸਾਹਿਬ ਕੇ ਦਿਸ਼ਾ ਨਿਰਦੇਸ਼ ਤੋਂ ਜਿਹੜੇ ਟ੍ਰੈਫਿਕ ਦਾ ਅਭਿਆਨ ਚਲਾਇਆ ਗਿਆ ਸੀਗਾ, ਉਸ ਦੇ ਦੌਰਾਨ ਸਾਨੂੰ ਇੱਕ ਪ੍ਰਾਈਵੇਟ ਫਰਮ ਤੋਂ ਆਪਣੇ ਗੁੱਡੂ ਜੀ, ਉਹਨਾਂ ਨੇ ਸਾਡੀ ਕਾਫੀ ਮਦਦ ਕੀਤੀ ਵੀ ਜਿੰਨੇ ਵੀ ਡਿਵਾਈਡਰ ਲੱਗੇ ਨੇ, ਸਾਈਨ ਬੋਰਡ ਲਗਾਏ ਨੇ, ਇਹਨਾਂ ਦੀ ਬਦੌਲਤ ਹੀ ਲਗਾਏ ਗਏ, ਕਿਉਂਕਿ ਕਾਫੀ ਪ੍ਰੋਬਲਮ ਆ ਰਹੀ ਸੀਗੀ ਸਾਨੂੰ। ਜਿਵੇਂ ਦੂਜੇ ਪਲਾਸਟਿਕ ਵਾਲੇ ਲਗਾਏ ਸੀਗੇ ਜਿਹੜੇ ਡਿਵਾਈਡਰ, ਉਹ ਲੋਕਾਂ ਨੂੰ ਤੋੜਤੇ। ਤੋੜਨ ਤੋਂ ਬਾਅਦ ਫਿਰ ਇਹਨਾਂ ਨਾਲ ਗੱਲਬਾਤ ਕਰਕੇ, ਸਾਡੇ ਐੱਸ.ਐੱਸ.ਪੀ ਸਾਹਿਬ ਨਾਲ ਗੱਲਬਾਤ ਕੀਤੀ, ਕਰਨ ਤੋਂ ਬਾਅਦ ਇਹ ਸਾਈਨ ਬੋਰਡ ਤੇ ਡਿਵਾਈਡਰ ਇਹਨਾਂ ਨੇ ਪ੍ਰੋਵਾਈਡ ਕਰਾਏ ਗਏ, ਜਿਸ ਤੋਂ ਕਾਫੀ ਸਾਨੂੰ ਹਰੇਕ ਆਮ ਪਬਲਿਕ ਦੀ ਵੀ ਕਾਫੀ ਮਤਲਬ ਰੁਝਾਨ ਚੰਗੇ ਆਏ ਨੇ ਕਿ ਵੀ ਇਹਨਾਂ ਨੇ ਵਧੀਆ ਕੰਮ ਕਰਕੇ ਐਕਸੀਡੈਂਟ ਤੋਂ ਰੋਕਿਆ ਗਿਆ। ਤੋ ਜਿੰਨੇ ਵੀ ਸਾਡੇ ਹਾਈਵੇ ਦੇ ਟੋਏ ਸੀਗੇ, ਉਹ ਸਾਰੇ ਟੋਏ ਵੀ ਅਸੀਂ ਪੇਚ ਵਰਕ ਸਾਡੇ ਇੰਸਪੈਕਟਰ ਸਾਹਿਬ ਨੇ ਨਾਲ ਮਿਲ ਕੇ, ਸਾਡੀ ਸਾਰੀ ਟ੍ਰੈਫਿਕ ਟੀਮ ਨੇ ਮਿਲ ਕੇ ਉਹ ਟੋਏ ਸਾਰੇ ਭਰਤੇ, ਜਿੱਥੋਂ ਆਪਾਂ ਨੂੰ ਐਕਸੀਡੈਂਟ ਹੁੰਦੇ ਸੀ। ਉਹਨਾਂ ਤੋਂ ਲੋਕਾਂ ਦੀ ਜਾਨ ਬਚਾਉਣ ਵਾਸਤੇ ਇਹ ਨੈਸ਼ਨਲ ਹਾਈਵੇ ਨਾਲ ਮਿਲ ਕੇ ਅਸੀਂ ਸਾਰਾ ਉਪਰਾਲਾ ਕੀਤਾ। ਤੋ ਹੁਣ ਅੱਗੇ ਵੀ ਸਾਡੀ ਟ੍ਰੈਫਿਕ ਪੁਲਿਸ ਵਧੀਆ ਕੰਮ ਕਰ ਰਹੀ ਹੈ ਚੌਵੀ ਘੰਟੇ। ਹੁਣ ਤੁਸੀਂ ਅੱਠ ਤੋਂ ਅੱਠ ਡਿਊਟੀ ਕਰਦੇ ਨੇ, ਕਿਤੇ ਵੀ ਕੋਈ ਵੀ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਵੀ ਜਾਮ ਲੱਗ ਜਾਂਦਾ, ਪੰਜ ਮਿੰਟ ਮੈਂ ਉੱਥੇ ਸਾਡਾ ਮੁਲਾਜ਼ਮ ਪਹੁੰਚਦਾ। ਤੋ ਅਸੀਂ ਵੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਕਿ ਵੀ ਸਾਡਾ ਸਹਿਯੋਗ ਦਿਓ ਕਿ ਵੀ ਘੱਟੋ ਘੱਟ ਰੋਂਗ ਪਾਰਕਿੰਗ ਕਰਨ, ਰਫ ਡਰਾਈਵਿੰਗ ਨਾ ਕਰਨ। ਤੋ ਸਾਨੂੰ ਯਹੀ ਭਰੋਸਾ ਮਤਲਬ ਹੈਗੀ ਹੈ ਕਿ ਵੀ ਚਲੋ ਆਮ ਪਬਲਿਕ ਤੋਂ ਵੀ ਸਾਨੂੰ ਇਹ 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 ਚੀਜ਼ਾਂ ਪ੍ਰੋਵਾਈਡ ਕਰਾਈ ਜਾਏ ਕਿ ਵੀ ਅੱਗੇ ਤੋਂ ਸਾਨੂੰ ਇਹ ਇਹ ਦਿੱਕਤ ਪਰੇਸ਼ਾਨੀ ਨਾ ਆਏ।
ਟ੍ਰੈਫਿਕ ਲਾਈਟਾਂ ਦਾ ਕਈ ਪ੍ਰੋਬਲਮ ਆ ਰਹੀ ਨੇ।
ਸਾਨੂੰ ਮਿਊਨਿਸਪਲ ਕਾਰਪੋਰੇਸ਼ਨ ਲਿਖ ਕੇ ਵੀ ਦਿੱਤਾ, ਇੱਕ ਸਾਡੀ ਨਾ ਟ੍ਰੈਫਿਕ ਲਾਈਟ ਖਰਾਬ ਹੋਈ ਪਈ ਹੈ, ਉਹਨਾਂ ਨੂੰ ਲੈਟਰ ਵੀ ਲਿਖਿਆ ਹੋਇਆ ਹੈ, ਉਹ ਜਲਦ ਹੀ ਠੀਕ ਕਰਵਾਈ ਜਾਊਗੀ। ਸਾਨੂੰ ਕਾਫੀ ਵਾਰ ਜਾ ਕੇ ਖੁਦ ਮੀਟਿੰਗਾਂ ਵੀ ਕੀਤੀ, ਈਓ ਨਾਲ ਵੀ ਮੀਟਿੰਗ ਕੀਤੀ ਹੈ। ਉਹ ਚੰਡੀਗੜ੍ਹ ਤੋਂ ਆਣੇ ਨੇ, ਹੋ ਸਕਦਾ ਨੈਕਸਟ ਵੀਕ ਉਹ ਚਾਲੂ ਵੀ ਹੋ ਜਾਏ।
ਕਈ ਜਾਣੇ ਅਜੇ ਵੀ ਪ੍ਰੈਸ਼ਰ ਹੋਰਨ ਲਵਾਈ ਬੈਠੇ ਨੇ ਤੇ ਮਾਰਦੇ ਨੇ, ਉਹਨਾਂ ਵਾਸਤੇ ਕੀ?
ਦੇਖੋ ਜੀ, ਅਸੀਂ ਕਾਫੀ ਪਹਿਲੇ ਵੀ ਕਾਫੀ ਸਾਡਾ ਚੱਲਿਆ ਸੀਗਾ ਉਪਰਾਲਾ, ਹੁਣ ਫਿਰ ਦੁਬਾਰਾ ਤੋਂ ਆਪੇ ਆਪਾਂ ਨੂੰ ਨੱਥ ਪਾਉਣ ਵਾਸਤੇ ਫਿਰ ਦੁਬਾਰਾ ਤੋਂ ਉਹਨਾਂ ਦੇ ਚਲਾਨ ਵੀ ਕੀਤੇ ਜਾਣਗੇ ਔਰ ਨਾਲ ਬਣਦੀ ਕਾਰਵਾਈ ਵੀ ਕੀਤੀ ਜਾਊਗੀ।
ਰੋਂਗ ਸਾਈਡ ਤੋਂ ਵੀ ਕਈ ਜਾਂਦੇ ਨੇ।
ਰੋਂਗ ਸਾਈਡ ਜਾਂਦੇ, ਉਹਨਾਂ ਵਾਸਤੇ ਤਾਂ ਇਹੀ ਹੈ ਕਿ ਵੀ ਦੇਖੋ, ਅਗਰ ਜਿੱਦਣ ਫਸ ਗਏ, ਕੋਈ ਐਕਸੀਡੈਂਟ ਵੀ ਹੋਗਾ, ਨਾਲ ਪਰਚਾ ਵੀ ਦਰਜ ਹੋਊਗਾ ਉਹਨਾਂ ਦੇ ਖਿਲਾਫ। ਤੋ ਇਹ ਨਾ ਰੋਂਗ ਸਾਈਡ ਜਾਣ, ਆਪਣੀ ਵੀ ਜਾਨ ਕੋ ਖਤਰਾ ਹੈ ਤੇ ਦੂਜੇ ਦੀ ਜਾਨ ਨੂੰ ਖਤਰਾ ਹੈਗਾ। ਸਾਰਿਆਂ ਨੂੰ ਅਪੀਲ ਹੈ ਕਿ ਦੇਖੋ, ਆਪਾਂ ਆਪ ਸੁਰੱਖਿਅਤ ਰਹੀਏ ਤੇ ਦੂਜਿਆਂ ਨੂੰ ਵੀ ਸੁਰੱਖਿਅਤ ਰੱਖੀਏ।
Thank you.